ਲੜਾਈ 'ਚ ਜਿਸ ਜਿਸ ਬੰਦੇ ਨੇ ਵੀ ਯੋਗਦਾਨ ਪਾਇਆ, ਉਹਦਾ ਬਹੁਤ ਧੰਨਵਾਦ।
ਉਹ ਭਰਾ ਵੱਖਰੇ
ਬਿਲਕੁਲ, ਵਰਕਰ ਕਹਿਣ ਦੇ ਨੇ ਬਾਹਰ ਕਿ ਜੇਕਰ ਰੰਧਾਵਾ ਸਾਹਿਬ ਦੀ ਮੁੱਛ ਖੜੀ ਤੇ ਮੁੱਛ ਸਾਡੀ ਵੀ ਅੱਜ ਖੜੀ ਹੈ।
ਓ ਯਾਰ
ਮੇਰੇ ਪਹਿਲਾਂ ਮੇਰੇ ਵਰਕਰਾਂ ਦੀ ਮੁੱਛ ਹੈ ਤਾਂ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛ ਹੈ।
ਯਾਰ ਕਵਲਾ ਜੀ,
ਜਦ ਵਰਕਰ ਜਿਉਂਦੇ ਨੇ, ਵਰਕਰ ਦੀ ਮੁੱਛ ਹੈ ਤਾਂ ਫਿਰ ਗੁਰਦੀਪ ਸਿੰਘ ਦੀ ਮੁੱਛ ਹੈ।
ਅੱਜ ਵੀ ਨਿੰਬੂ ਖੜਦਾ ਮੁੱਛਾਂ ਤੇ।
ਮੁੱਛਾਂ ਦਾ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਤੇ ਗਾਂਹ ਵੀ ਖੜਦਾ ਰਹੂਗਾ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਕਿਹੜੇ ਫੈਕਟਰ ਚੱਲੇ ਆ?
ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ, ਉਹਦੀ ਮਰਜ਼ੀ ਤੋਂ ਬਗੈਰ ਮੁੱਛ ਥੱਲੇ ਨਹੀਂ ਹੋਣੀ। ਉਹਨੇ ਹੀ ਮੁੱਛ ਉੱਤੇ ਕਰਨੀ ਆ ਤੇ ਉਹਨੇ ਥੱਲੇ ਕਰਨੀ ਆ।
ਰੰਧਾਵਾ ਸਾਹਿਬ, ਕਿਹੜੇ
ਰੰਧਾਵਾ ਸਾਹਿਬ, ਬਹੁਤ ਸਾਰੇ ਤੁਹਾਡੇ ਤੇ ਤੰਜ ਵੀ ਕੱਸੇ ਗਏ ਸੀ ਕਿ ਗੈਂਗਸਟਰਾਂ ਦੇ ਨਾਲ ਦੱਸਿਆ ਗਿਆ ਸੀ ਕਿ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ, ਅੱਜ ਵੀ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ।
ਦੇਖੋ ਜੀ, ਜਿਹੜਾ ਉਹਨਾਂ ਤੰਜ ਲੋਕਾਂ ਨੇ
ਆ ਗਿਆ।
ਕਵਲਾ ਜੀ,
ਵੇਖਿਆ, ਸਾਡੇ ਲੋਕ ਅਮਨ ਪਸੰਦ ਲੋਕ ਹੈ। ਮੇਰਾ ਪਰਿਵਾਰ ਸ਼ਹੀਦਾਂ ਦਾ ਪਰਿਵਾਰ ਹੈ।
ਪੁੱਛੋ ਮਨਰੂਪ ਨੂੰ, ਮਿਲ ਗਿਆ ਮਨਰੂਪ ਸਰਟੀਫਿਕੇਟ ਲੈ ਲਿਆ।
ਮੇਰੇ ਪਰਿਵਾਰ ਨੇ ਚਾਰ ਮੈਂਬਰਾਂ ਨੇ ਜਦੋਂ ਕਾਲਾ ਦੌਰ ਆਇਆ ਸੀ ਪੰਜਾਬ ਦੇ, ਚੌਂ ਨੇ ਸ਼ਹੀਦੀ ਦਿੱਤੀ। ਚਾਰ ਮੇਰੇ ਫਾਦਰ ਸਾਹਿਬ, ਫਾਦਰ ਦੇ ਚਾਚਾ ਜੀ, ਨਾਲ ਚਾਚਾ ਜੀ ਦੋ ਬੇਟੇ। ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ, ਇਹਨਾਂ ਦੇ ਬਾਰੇ ਵੀ ਲੋਕੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ, ਇਹਨਾਂ ਦਾ ਕੀ ਸਟੇਟਸ ਆ ਔਰ ਇਹਨਾਂ ਦੇ ਕਿੰਨਾ ਕਿੰਨਾ ਲੋਕਾਂ ਨਾਲ ਸੰਬੰਧ ਸੀਗੇ, ਉਹ ਸਭ ਲੋਕਾਂ ਨੂੰ ਪਤਾ ਹੈ।
ਬਿਲਕੁਲ, ਜਿਸ ਤਰੀਕੇ ਨਾਲ ਮਾਤਾ ਜੀ ਦੀਆਂ ਅੱਖਾਂ ਭਰੀਆਂ ਸੀ ਜਿਸ ਦਿਨ ਤੁਸੀਂ ਪਹਿਲੇ ਦਿਨ ਲੈ ਵੋਟ ਪਾਈ ਸੀ, ਅੱਜ ਉਹਨਾਂ ਦੇ ਘਰ ਭੰਗੜੇ ਦੇਖਣ ਵਾਲੇ ਆ।
ਰੰਧਾਵਾ
ਤਾਂ ਕਿਰਪਾ ਸਤਿਗੁਰ ਦੀ ਆ, ਬਾਬੇ ਨਾਨਕ ਦੀ ਕਿਰਪਾ, ਬਾਬੇ ਸ਼੍ਰੀ ਚੰਦ ਨੇ ਕਿਰਪਾ ਕੀਤੀ ਆ।
ਈਸ਼ਵਰ ਦੀ, ਪ੍ਰਮਾਤਮਾ ਦੀ।
ਇੱਕ ਮੁੱਖ ਮੰਤਰੀ ਨਾਲ ਇੱਕ ਆਮ ਵਰਕਰ ਲੜਾਈ ਲੜਨ ਡਿਆ।
ਜੀ।
ਲੋਕਾਂ ਨੇ, ਪ੍ਰਮਾਤਮਾ ਨੇ ਕਿੱਡਾ ਵੱਡਾ ਜਿਹੜਾ ਤਾਜ ਆ ਮੇਰੇ ਸਿਰ ਤੇ ਰੱਖਿਆ। ਇਹ ਕੋਈ ਛੋਟੀ ਗੱਲ ਨਹੀਂ ਗੀ। ਜਿਹੜੇ ਲੋਕ ਵੱਡੇ ਵੱਡੇ ਲੀਡਰਾਂ ਨੂੰ ਸਮਝਦੇ ਵੀ ਨੈਸ਼ਨਲ ਲੈਵਲ ਦਾ ਲੀਡਰ ਹੋਵੇ, ਅੱਜ ਖਬਰਾਂ ਦੇਖੋ ਟੀਵੀ 'ਚ ਕਿੰਨਾ ਕਿਵੇਂ ਚੱਲਣ ਡਈਆਂ, ਕਹਿੰਦਾ ਢਹਿ ਢੇਰੀ ਹੋ ਗਿਆ ਕਿਲਾ ਦਾ।
ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਰੰਧਾਵਾ ਸਾਹਿਬ? ਕੀ ਮੰਨਦੇ ਹੋ, ਕੀ ਕਿਹੜਾ ਫੈਕਟਰ ਚੱਲਿਆ ਜਿਹੜਾ ਜਿੱਤ ਹੋਈ ਲੋਕਾਂ ਨੇ?
ਮਾਝੇ ਦਾ ਗੜ੍ਹ ਤੋੜਤਾ ਜੀ ਕਾਂਗਰਸ ਦਾ।
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਕਹਿੰਦਾ ਸੀ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੜਨੀ ਡੇਰਾ ਬਾਬਾ ਨਾਨਕ 'ਚ। ਮੈਂ ਸ਼ੁਰੂ ਤੋਂ ਕਹਿੰਦਾ ਰਿਹਾ, ਇਸ ਪਰਿਵਾਰਵਾਦ ਨੂੰ ਖਤਮ ਕਰੋ, ਇਸ ਹੰਕਾਰ ਨੂੰ ਖਤਮ ਕਰੋ। ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਵੀ ਖਤਮ ਕਰਤਾ ਔਰ ਹੰਕਾਰ ਵੀ ਖਤਮ ਕਰਤਾ।
ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਇੱਕ ਬਹੁਤ ਵੱਡਾ ਫਤਵਾ
ਮੈਂ ਲੋਕਾਂ ਜਿਹੜੇ ਮੇਰੇ ਵੋਟਰ ਸਪੋਰਟਰ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਖੁਸ਼ੀ ਦਾ ਇਜ਼ਹਾਰ ਜਿਹੜਾ ਵਾ ਤੁਸੀਂ ਜਿੱਦਾਂ ਮਰਜ਼ੀ ਕਰੋ, ਪਿੰਡਾਂ 'ਚ ਕੋਈ ਲੜਾਈ ਝਗੜਾ ਨਹੀਂ ਕਰਨਾ। ਮੈਂ ਸਾਰੇ ਆਪਣੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਕੋਈ ਹੱਲਾ ਗੁੱਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ ਚਾਹੀਦਾ।
ਕਾਂਗਰਸ ਦਾ ਕਹਿਣਾ ਕਿ ਜੱਗੂ ਫੈਕਟਰ ਬੜਾ ਕਹਿੰਦਾ ਨੂੰ ਕੰਮ ਆਇਆ ਆਮ ਆਦਮੀ ਪਾਰਟੀ ਵਾਲਿਆਂ ਨੂੰ।
ਅਕਾਲੀ ਦਲ ਵੱਲੋਂ ਵੀ ਸਪੋਰਟ ਸੀ।
ਜਦੋਂ ਜੱਗੂ ਫੈਕਟਰ ਜਿਹਦੀਆਂ ਫੋਟੋਆਂ ਉੱਥੇ ਵਿਧਾਨ ਸਭਾ 'ਚ ਚੱਲੀਆਂ ਸੀ, ਉਦੋਂ ਜੱਗੂ ਫੈਕਟਰ ਕਿੱਥੇ ਸੀਗਾ?
ਅਕਾਲੀ ਦਲ ਵੱਲੋਂ ਵੀ ਤੁਹਾਨੂੰ ਸਪੋਰਟ ਕੀਤੀ ਗਈ ਸੀ।
ਮੇਰੀ ਤਾਂ ਕੋਈ ਫੋਟੋ ਨਹੀਂ ਕਿਸੇ ਦੇ ਨਾਲ, ਮੇਰੀ ਤਾਂ ਕਿਸੇ ਨਾਲ ਕੋਈ ਫੋਟੋ ਨਹੀਂ।
ਬੋਲ ਤਾਂ
ਜਦੋਂ ਬਿਕਰਮ ਮਜੀਠੀਆ ਨੇ ਵਿਧਾਨ ਸਭਾ ਸੈਸ਼ਨ 'ਚ ਫੋਟੋ, ਉਹ ਕਿਹਦੀ ਫੋਟੋ ਸੀਗੀ?
ਰੰਧਾਵਾ
2022 2000
ਮੁਖਤਾਰ ਅੰਸਾਰੀ ਨਾਲ ਜਿਹੜੀ ਲਖਨਊ ਲੱਥੀ, ਉਹ ਕਿਹਦੇ ਨਾਲ ਫੋਟੋ?
ਸਾਹਿਬ, ਅਕਾਲੀ ਦਲ ਵੱਲੋਂ ਤੁਹਾਨੂੰ ਰੰਧਾਵਾ ਸਾਹਿਬ,
ਵੋਟਾਂ ਵਾਲੇ ਦਿਨ ਜਿਹੜੇ ਵਿਵਾਦ ਹੋਇਆ ਸੀਗਾ, ਆਮੋ ਸਾਹਮਣੇ ਹੋ ਗਏ ਦੋਵੇਂ ਰੰਧਾਵੇ, ਜੋ ਕੇਜਰੀਵਾਲ ਕਹਿ ਕੇ ਗਏ ਸੀ ਕਿ ਦੋਵੇਂ ਰੰਧਾਵਾ ਤੇ ਲੜਾਈ ਹੈ।
ਵੇਖੋ ਜੀ, ਲੜਾਈ ਜਿਹੜੀ ਹੁੰਦੀ ਆ ਨਾ, ਇਹ ਲੜਾਈ ਇਹ ਦੁਸ਼ਮਣੀ ਹੁੰਦੀ ਆ। ਇਹ ਜਿਹੜੀ ਲੜਾਈ ਆ, ਇਲੈਕਸ਼ਨ ਦੀ ਲੜਾਈ ਆ।
ਕਾਵਲਾ ਜੀ, ਇੱਧਰ ਕਰ ਲਓ।
ਮੈਂ ਉਸ ਲੜਾਈ ਨੂੰ ਉਸੇ ਢੰਗ ਨਾਲ ਹੀ ਲੜਿਆ ਜਿਸ ਢੰਗ ਨਾਲ ਮੈਨੂੰ ਲੜਨੀ ਚਾਹੀਦੀ, ਮੈਂ ਉਸੇ ਢੰਗ ਨਾਲ ਲੜਾਈ ਲੜੀ।
ਰੰਧਾਵਾ ਸਾਹਿਬ, ਜਿਹੜੀ ਅਕਾਲੀ ਦਲ ਵੱਲੋਂ ਤੁਹਾਨੂੰ ਸਪੋਰਟ।
ਆ ਜਾਓ, ਇੱਕ ਫੋਟੋ ਕਰਾ ਲਈ, ਆ ਜਾਓ ਸਾਰੇ, ਆਓ ਇੱਧਰ ਆਓ।
ਇਹ ਖੁਸ਼ੀ ਕਿਹੜੀ ਗੱਲ ਹੈ? ਕਿਹੜੀ ਜਿੱਤ ਹੈ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ੍ਹ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ੍ਹ ਮੰਨਿਆ ਜਾਂਦਾ ਸੀਗਾ ਜੀ।
ਤੋੜ ਤਾਂ ਅੱਜ ਖਤਮ ਕਰਤਾ, ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ।
ਹਾਂ, ਮੁੱਛ ਹੁਣ ਫਿਰ ਪੂਰੀ ਜੀ।
ਮੁੱਛ ਪੂਰੀ।
ਪਹਿਲਾਂ ਵੀ ਤੇ ਹੁਣ ਵੀ ਤੇ
ਡੇਰੇ ਦੇ ਲੋਕਾਂ
ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ।
ਜਿਹੜਾ ਕਿਲ੍ਹਾ 5 ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ੍ਹ ਕੇ, ਤੁਸੀਂ ਥਾਪੀ ਮਾਰਦੇ ਹੋ?
ਮਾਰੀ ਅੱਜ
ਮਾਰ ਦਿਓ ਫਿਰ, ਮਾਰ ਦਿਓ।
ਲਾ ਸਾਹਿਬ, ਤੁਹਾਡੇ ਬੜੇ ਬੜੇ ਆਰੋਪ ਲਾਏ ਨੇ।
ਜਿਹੜੇ ਆਰੋਪ ਲਾਏ ਸੀਗੇ, ਗੈਂਗਸਟਰ ਦੇ ਆਰੋਪ ਲਾਏ ਸੀਗੇ।
ਗੈਂਗਸਟਰ ਦਾ ਬੜਾ ਰੋਪ
ਉਹ ਗੈਂਗਸਟਰ ਦਾ ਜਿਹੜਾ ਆਰੋਪ ਲਾਉਂਦਾ, ਉਹਨੂੰ ਪੁੱਛੋ ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ ਹੈ?
ਇੱਧਰ ਭਾਈ, ਇੱਧਰ ਵੇਖੋ, ਇੱਧਰ ਮਹਿੰਦਰ ਭਾਈ, ਇੱਧਰ ਵੇਖੋ ਇੱਧਰ।
ਕੀ ਲੱਗਦਾ? ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ? ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ, ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ, ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ।
ਹੁਣ ਮੰਤਰੀ ਬਣ ਜਾ ਰਹੇ, ਮੰਤਰੀ ਬਣ, ਮੰਤਰੀ ਬਣ ਜਾ ਰਹੇ ਹੋ।
ਭਰਾਵਾ, ਭਰਾਵਾ, ਮੈਂ ਇੰਨੇ ਜੋਗਾ ਨਹੀਂ, ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ। ਵੇਖੋ, ਪਾਰਟੀ ਨੇ ਟਿਕਟ ਦਿੱਤੀ।
ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ?
ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ। ਸਾਡੀ ਪਾਰਟੀ ਦੇ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇੰਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਪਹਿਲ ਦੇ ਆਧਾਰ ਤੇ
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਜਿੱਥੇ ਪਹੁੰਚਿਆ, ਹਮੇਸ਼ਾ ਹੀ ਉਹਨਾਂ ਸਾਰਿਆਂ ਦੀ ਝੋਲੀ ਹੈ।
ਫਾਈਲਾਂ ਖੁੱਲ੍ਹਣਗੀਆਂ, ਫਾਈਲਾਂ ਖੁੱਲ੍ਹਣਗੀਆਂ।
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ।
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ, ਖੁਲਾ ਕੇ ਛੱਡਾਂਗਾ।